ਆ ਕੇ ਗੱਲ ਕਰੋ। ਜੇ ਤੁਸੀਂ ਨਹੀਂ ਗੱਲ ਕਰਦੇ, ਫਿਰ ਗੁਰਦੁਆਰਾ ਸਾਹਿਬ ਬਣੂਗਾ। ਜੇ ਕੋਈ ਵਾਧ ਘਾਟ ਹੋਈ ਤਾਂ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ।
ਇਹਨਾਂ ਦੋ ਤਸਵੀਰਾਂ ਦੀ ਸ਼ਾਹੀ ਸ਼ਹਿਰ ਪਟਿਆਲਾ 'ਚ ਖੂਬ ਚਰਚਾ ਹੋ ਰਹੀ ਹੈ। ਇਹਨਾਂ ਦੋ ਤਸਵੀਰਾਂ ਨੇ ਹੀ ਪਟਿਆਲਾ ਸ਼ਹਿਰ ਦੀ ਸਿਆਸਤ ਵੀ ਗਰਮਾ ਦਿੱਤੀ ਹੈ। ਦਰਅਸਲ ਲੰਘੇ ਦਿਨੀ ਪਟਿਆਲਾ ਸ਼ਹਿਰ 'ਚ ਨਗਰ ਨਿਗਮ ਦੀ ਟੀਮ ਦੇ ਵੱਲੋਂ ਇੱਕ ਕਾਰਵਾਈ ਕੀਤੀ ਗਈ। ਪਟਿਆਲਾ ਦੇ ਐਨਆਈਏਐਸ ਚੌਂਕ ਤੇ ਇੱਕ ਇਮਾਰਤ ਨੂੰ ਢਾਇਆ ਗਿਆ। ਮੌਕੇ ਤੇ ਪਹੁੰਚੇ ਨਗਰ ਨਿਗਮ ਦੇ ਮੁਲਾਜ਼ਮਾਂ ਦਾ ਕਹਿਣਾ ਸੀ, ਇਹ ਜ਼ਮੀਨ ਸਰਕਾਰੀ ਹੈ, ਨਗਰ ਨਿਗਮ ਦੀ ਹੈ ਤੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਇਮਾਰਤ ਤੋੜੀ ਗਈ ਹੈ। ਪਰ ਨਗਰ ਨਿਗਮ ਦੀ ਇਸ ਕਾਰਵਾਈ ਦਾ ਵੱਡੇ ਪੱਧਰ ਤੇ ਵਿਰੋਧ ਹੋਣ ਲੱਗਾ ਹੈ। ਕੁਝ ਲੋਕਾਂ ਦਾ ਕਹਿਣਾ ਸੀ ਕਿ ਇੱਥੇ ਗੁਰਦੁਆਰਾ ਸਾਹਿਬ ਸੀ ਤੇ ਇਸ ਕਾਰਵਾਈ ਦੇ ਨਾਲ ਨਾ ਸਿਰਫ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਬਲਕਿ ਬੇਅਦਬੀ ਵੀ ਹੋਈ ਹੈ। ਨਿਹੰਗ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ, ਰੋਸ ਮੁਜ਼ਾਹਰਾ ਕੀਤਾ ਗਿਆ। ਅਕਾਲੀ ਦਲ ਦੇ ਆਗੂ ਵੀ ਮੌਕੇ ਤੇ ਪਹੁੰਚੇ ਤੇ ਰੋਸ ਪ੍ਰਦਰਸ਼ਨ ਕੀਤਾ। ਮੁਜ਼ਾਹਰਾਕਾਰੀਆਂ ਦਾ ਕਹਿਣਾ ਸੀ ਕਿ ਇੱਥੇ ਨਗਰ ਨਿਗਮ ਵੱਲੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ।
ਕਾਰਪੋਰੇਸ਼ਨ ਦੇ ਜਿਹੜੀ ਟੀਮ ਹੈ ਪੂਰੀ, ਇਹਨਾਂ ਦੇ ਦੋ ਦੋ ਇੰਸਪੈਕਟਰ, ਇੱਕ ਇਹਨਾਂ ਦਾ ਪਟਵਾਰੀ ਤੇ ਉਹਨਾਂ ਦੇ ਨਾਲ ਜਿਹੜੇ ਰੱਖੇ ਹੋਏ ਗੁੰਡੇ, ਅਸੀਂ ਉਹਨਾਂ ਨੂੰ ਅਧਿਕਾਰੀ ਨਹੀਂ ਕਹਾਂਗੇ। ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਆ, ਉਹ ਗੁੰਡੇ ਸੀਗੇ। ਉਹਨਾਂ ਨੇ ਆ ਕੇ ਨਾ ਕਿਸੇ ਨੂੰ ਨੋਟਿਸ ਦਿੱਤਾ, ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਈ ਗਈ ਇੱਥੇ। ਕਿਸੇ ਵੀ ਧਾਰਮਿਕ ਸਥਾਨ ਨੂੰ ਜੇ ਕੋਈ ਤੁਸੀਂ ਢਾਣਾ ਵੀ ਹੈਗਾ, ਉਹਦੇ ਵਾਸਤੇ ਐਸਜੀਪੀਸੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਗੁਰ ਸ਼ਹਿਰ ਦੀਆਂ ਸੰਸਥਾਵਾਂ ਨੇ। ਇਹਨਾਂ ਨੇ ਕਿਸੇ ਵੀ ਮੋਤੋਂ ਬੰਦੇ ਨੂੰ ਬੁਲਾਇਆ ਨਹੀਂ ਗਿਆ। ਚੁੱਪ ਚਪੀਤੇ ਆਏ, ਇਹਨਾਂ ਨੇ ਆ ਕੇ ਹਥੌੜੇ ਮਾਰ ਕੇ ਪਹਿਲਾਂ ਕੰਧਾਂ ਢਾਈਆਂ ਤੇ ਜਿਹੜਾ ਵਿਚਾਰਾ ਉੱਥੇ ਬਜ਼ੁਰਗ ਬੈਠਾ ਸੀ ਸੇਵਾਦਾਰ, ਉਹਨੂੰ ਇਹਨਾਂ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਥੱਪੜ ਮਾਰ ਕੇ ਉਹਨੂੰ ਬਾਹਰ ਕੱਢਿਆ ਇੱਥੋਂ ਦੀ। ਅੰਦਰੋਂ ਸਿਰਫ ਪੀੜਾ ਸਾਹਿਬ ਇਕੱਲਾ ਕੱਢਿਆ ਇਹਨਾਂ ਨੇ, ਬਾਕੀ ਪੋਥੀਆਂ ਵਗੈਰਾ, ਜਿੰਨੇ ਪੱਖੇ ਸੀ, ਜਿੰਨੇ ਰੁਮਾਲਾ ਸਾਹਿਬ ਸੀ, ਸਾਰੇ ਉੱਥੇ ਹੀ ਪਏ ਸੀ। ਇਹਨਾਂ ਨੇ ਪੂਰੀ ਦੀ ਪੂਰੀ ਬਿਲਡਿੰਗ ਜੇਸੀਬੀ ਦੇ ਨਾਲ ਢਾਹ ਦਿੱਤੀ ਗਈ ਉਹ।
ਪਰ ਉਹ ਕਹਿੰਦੇ ਅੰਦਰ ਕੁਝ ਹੈਗੇ ਨਹੀਂ ਸੀਗਾ, ਕਾਰਪੋਰੇਸ਼ਨ ਦੇ ਅਧਿਕਾਰੀ ਕਹਿੰਦੇ
ਸਾਨੂੰ ਹੁਣ ਅੱਜ ਵੀ ਇਹ ਸਮਾਨ ਇੱਥੇ ਪਿਆ ਸਾਡੇ ਕੋਲ, ਜਿਹੜੀਆਂ ਪੋਥੀਆਂ ਅਸੀਂ ਵਿੱਚੋਂ ਕੱਢੀਆਂ, ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀਆਂ।
ਵੀ ਨਗਰ ਨਿਗਮ ਦੇ ਕੁਝ ਗੁੰਡਿਆਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਬਿਨਾਂ ਦੱਸੇ, ਬਿਨਾਂ ਕੋਈ ਨੋਟਿਸ ਤੋਂ, ਬਿਨਾਂ ਕੋਈ ਸ਼ਹਿਰ ਦੇ ਵਿੱਚੋਂ, ਐਡਾ ਪਟਿਆਲਾ ਸ਼ਹਿਰ ਆ, ਇਹਦੇ ਵਿੱਚ ਇੰਨੀਆਂ ਜਥੇਬੰਦੀਆਂ ਨੇ, ਇੰਨੇ ਗੁਰੂ ਘਰ ਦੀਆਂ ਸੰਸਥਾਵਾਂ ਨੇ, ਇੰਨੀਆਂ ਗੁਰੂ ਘਰ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਕਿਸੇ ਨੂੰ ਵੀ ਨੋਟਿਸ 'ਚ ਲਿਆਉਣਾ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ।
ਨਗਰ ਨਿਗਮ ਦੀ ਇਸ ਕਾਰਵਾਈ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ। ਮੌਕੇ ਤੇ ਪੁਲਿਸ ਵੀ ਪਹੁੰਚੀ। ਉਧਰ ਇਸ ਇਮਾਰਤ ਨੂੰ ਤੋੜਨ ਵਾਲੀ ਨਗਰ ਨਿਗਮ ਦੇ ਕਰਮਚਾਰੀਆਂ ਦਾ ਆਖਣਾ ਸੀ ਕਿ ਉਹਨਾਂ ਨੇ ਇਹ ਕਾਰਵਾਈ ਹਾਈ ਕੋਰਟ ਦੇ ਹੁਕਮਾਂ ਤੇ ਨਗਰ ਨਿਗਮ ਦੇ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਕੀਤੀ ਹੈ।
ਅਸੀਂ ਉੱਥੇ ਗਏ ਸੀ। ਸਾਡੇ ਕੋਲ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਉਹਨਾਂ ਦੇ ਹੁਕਮਾਂ ਦੇ ਤਹਿਤ ਅਤੇ ਮਾਨਯੋਗ ਮੇਅਰ ਸਾਹਿਬ, ਉਸ ਤੋਂ ਪਹਿਲਾਂ ਸਾਡੇ ਕੋਲ ਹਾਈ ਕੋਰਟ ਦੇ ਵੀ ਆਰਡਰ ਜਿਹੜੇ ਹੈ, ਤੁਹਾਨੂੰ ਹੁਣ ਉਹਨਾਂ ਦੀ ਵੀਡੀਓ ਬਣਵਾਈ ਹੈ ਵੀ ਉਹਨਾਂ ਦੇ ਹੁਕਮਾਂ ਦੀ ਤਾਮੀਲ ਕਰਨ ਗਏ ਸੀਗੇ। ਹੁਣ ਅਸੀਂ ਰੂਟੀਨ ਦੇ ਵਿੱਚ ਆਪਣੀ ਜਿਵੇਂ ਜਿਵੇਂ ਜੋ ਬਿਲਡਿੰਗਾਂ ਵਿੱਚ ਹੈਗੀਆਂ, ਉਹਨਾਂ ਦੇ ਤਹਿਤ ਅਸੀਂ ਆ ਐਨ I S ਚੌਂਕ 'ਚ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਉਹ ਉਹਦੇ ਉਹਦੀ ਵੀ ਜਿਹੜੀ ਸਾਡੇ ਕੋਲ ਲਿਸਟ 'ਚ ਸੀਗਾ, ਅਸੀਂ ਉਹ ਉੱਥੇ ਜਿਹੜੀ ਨਜਾਇਜ਼ ਕਬਜ਼ਾ ਸੀ ਉਹਨੂੰ ਗਿਰਾਉਣ ਗਏ ਸੀ। ਜਦ ਅਸੀਂ ਮੌਕੇ 'ਤੇ ਪਹੁੰਚੇ ਤਾਂ ਉੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਸੀ। ਅਸੀਂ ਪੂਰਾ ਉੱਥੇ ਇੱਕ ਬਾਬਾ ਜੀ ਸੀਗੇ ਜਿਹੜੇ ਸੇਵਾ ਕਰਦੇ ਹੈ, ਅਤੇ ਬਾਕੀ ਅੰਦਰ ਜਾ ਕੇ ਅਸੀਂ ਜਦੋਂ ਦੇਖਿਆ ਤਾਂ ਉਹਨਾਂ ਨੇ ਇੱਕ ਪੀੜ੍ਹੀ ਰੱਖ ਕੇ ਉਹਦੇ 'ਤੇ ਰੁਮਾਲਾ ਸਾਹਿਬ ਉੱਪਰ ਰੱਖ ਕੇ ਉਹਦੇ 'ਚ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀਗਾ। ਕਮਰੇ ਦੇ ਅੰਦਰ ਜਿਹੜਾ ਕਛਹਿਰੇ ਬਨੈਣਾਂ ਟੰਗੀਆਂ ਹੋਈਆਂ ਸੀਗੀਆਂ, ਜਿੱਥੇ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿੱਥੇ ਆਪਾਂ ਨੂੰ ਸ਼ੋਅ ਕੀਤਾ ਜਾ ਰਿਹਾ ਸੀ ਵੀ ਇਹ ਗੁਰੂ ਗ੍ਰੰਥ ਸਾਹਿਬ ਹੈ। ਜਦੋਂ ਉਸ ਦਾ ਅਸੀਂ ਪਰਦਾ ਚੱਕਿਆ ਤਾਂ ਉੱਥੇ ਕੁਝ ਵੀ ਨਹੀਂ ਸੀ, ਸਿਰਫ ਇੱਕ ਸਿੰਪਲ ਪੀੜ੍ਹੀ ਲੱਗੀ ਹੋਈ ਸੀਗੀ।
ਇਸ ਕਾਰਵਾਈ ਤੇ ਵਿਵਾਦ ਨੂੰ ਲੈ ਕੇ ਜਦੋਂ ਸਾਡੇ ਪੱਤਰਕਾਰ ਨੇ ਨਗਰ ਨਿਗਮ ਕਮਿਸ਼ਨਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਰੁਝੇਵਿਆਂ ਦਾ ਹਵਾਲਾ ਦਿੰਦਿਆਂ ਸਾਡੇ ਪੱਤਰਕਾਰ ਦੇ ਕੈਮਰੇ ਸਾਹਮਣੇ ਆਪਣਾ ਪੱਖ ਨਹੀਂ ਰੱਖਿਆ। ਇਸ ਸਭ ਦੇ ਵਿਚਾਲੇ ਸਿੱਖ ਜਥੇਬੰਦੀਆਂ ਦਾ ਰੋਸ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਮਾਮਲੇ 'ਚ ਨਵਾਂ ਮੋੜ ਉਦੋਂ ਆ ਗਿਆ ਜਦੋਂ ਮੁਜ਼ਾਹਰੇ ਵਾਲੀ ਥਾਂ ਤੇ ਐਮਐਲਏ ਅਜੀਤਪਾਲ ਸਿੰਘ ਕੋਹਲੀ ਪਹੁੰਚੇ। ਉਹਨਾਂ ਰੋਸ ਜ਼ਾਹਰ ਕਰ ਰਹੇ ਮੁਜ਼ਾਹਰਾਕਾਰੀਆਂ ਤੋਂ ਨੀਂਹ ਪੱਥਰ ਰਖਵਾ ਕੇ ਮੁੜ ਉਸੇ ਥਾਂ ਤੇ ਨਿਰਮਾਣ ਕਾਰਜ ਸ਼ੁਰੂ ਕਰਵਾ ਦਿੱਤਾ।
ਪ੍ਰਸ਼ਾਸਨ ਨੇ ਬੜੀ ਸਮਝਦਾਰੀ ਵਾਲੀ ਗੱਲ ਕੀਤੀ ਹੈ। ਉਹਨਾਂ ਨੇ ਸਾਰੀ ਸੰਗਤਾਂ ਨੇ ਜੋ ਲਿਖ ਕੇ ਦਿਆ ਵੀ ਕਾਰਵਾਈ ਕਰਾਉਣੀ ਹੈ, ਜਿਨ੍ਹਾਂ ਨੇ ਆ ਕੇ ਮਿਸਬਿਹੇਵ ਕੀਤਾ ਸੀ, ਨਿਸ਼ਾਨ ਸਾਹਿਬ ਬਾਰੇ ਅਪਸ਼ਬਦ ਬੋਲੇ ਸੀ, ਉਹ ਤੇ ਕਾਰਵਾਈ ਕਰਾਉਣ ਲਈ ਉਹਨਾਂ ਸਾਡੇ ਤੋਂ ਸਾਡੇ ਤੋਂ ਲਿਖਤੀ ਲਿਆ। ਤੇ ਉਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ, ਪ੍ਰਸ਼ਾਸਨ ਨੇ ਸਮਝਦਾਰੀ ਵਰਤੀ ਤੇ ਸੰਗਤਾਂ ਦੇ ਰੋਹ ਨੂੰ ਦੇਖਦੇ ਹੋਏ ਤੇ ਦਰਦ ਨੂੰ ਦੇਖਦੇ ਹੋਏ, ਭਾਵੇਂ ਕਿ ਅੱਜ ਸ਼ਹਿਰ ਦੇ ਜਿਹੜੇ ਮੌਜੂਦਾ ਆਪਣੇ ਪੋਲੀਟੀਕਲ ਬੰਦੇ ਦਾ ਅੱਜ ਅੱਜ ਨਮੋਸ਼ੀ ਦਾ ਸ਼ਿਕਾਰ ਹੋਣੇ ਚਾਹੀਦੇ ਇਸ ਗੱਲ ਤੇ ਉਹਨਾਂ ਨੂੰ, ਪਰ ਇੱਥੇ ਉਹਨਾਂ ਨੇ ਇਮਾਰਤ ਦੀ ਉਸਾਰੀ ਲਈ ਸਾਨੂੰ ਉਹ ਦੇ ਦੇਤਾ, ਖੁੱਲ੍ਹਾ ਕਰਤਾ ਕੰਮ, ਤੇ ਸੰਗਤ ਸਾਰੀ ਆਪਣੇ ਤਨ ਮਨ ਤੇ ਧਨ ਨਾਲ ਆ ਗੁਰੂ ਘਰ ਦੀ ਦੀਵਾਰ ਦੀ ਉਸਾਰੀ ਸ਼ੁਰੂ ਕਰਨ ਲੱਗੀ ਹੈ।
ਅੱਜ ਇੱਥੇ ਪਟਿਆਲੇ ਸ਼ਹਿਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਜੋ ਇੱਥੇ ਰੋਸ ਕੀਤਾ ਗਿਆ, ਉਸ ਦੇ ਵਾਸਤੇ ਪ੍ਰਸ਼- ਪ੍ਰਸ਼ਾਸਨ ਦੇ ਇੱਥੇ ਉੱਚ ਅਧਿਕਾਰੀ ਇੱਥੇ ਆਏ ਸੀ। ਉਹਨਾਂ ਨੇ ਆ ਕੇ ਇੱਥੇ ਭਰੋਸਾ ਦਵਾਇਆ ਕਿ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਦੋਸ਼ੀਆਂ ਦੇ ਵਿਰੁੱਧ ਕੀਤੀ ਜਾਊਗੀ ਤੇ ਜਿਹੜੇ ਬਚ ਜਾਣਗੇ ਉਹਨਾਂ ਨੂੰ ਗੁਰੂ ਮਹਾਰਾਜ ਆਪ ਸੋਧਾ ਲਾਣਗੇ। ਬਾਕੀ ਜਿਹੜੀ ਇੱਥੇ ਸੰਗਤਾਂ ਵੱਲੋਂ ਇੱਥੇ ਉਸਾਰੀ ਸ਼ੁਰੂ ਕੀਤੀ ਜਾ ਰਹੀ ਹੈ, ਸੰਗਤਾਂ ਨੂੰ ਬਹੁਤ ਬਹੁਤ ਵਧਾਈ।
ਹੁਣ ਇੱਥੇ ਤੁਸੀਂ ਹੀ ਦੱਸੋ ਕਿ ਆਖਰ ਕੀ ਸਮਝੀਏ? ਇਹ ਸਮਝੀਏ ਕਿ ਜੋ ਕਾਰਵਾਈ ਪਹਿਲਾਂ ਹੋਈ ਸੀ ਫਿਰ ਉਹ ਗਲਤ ਸੀ, ਜਾਂ ਹੁਣ ਜੋ ਐਮਐਲਏ ਨੇ ਕੀਤਾ ਉਹ ਗਲਤ ਹੈ, ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੈ? ਵੱਡਾ ਸਵਾਲ ਇਹ ਹੈ ਕਿ ਹੁਣ ਨਗਰ ਨਿਗਮ ਕੀ ਕਰਦਾ ਹੈ? ਕੀ ਆਪਣੇ ਹੀ ਮੁਲਾਜ਼ਮਾਂ ਖਿਲਾਫ ਕਾਰਵਾਈ ਕਰਦਾ ਹੈ ਜਾਂ ਫਿਰ ਹਾਈ ਕੋਰਟ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਕਰਕੇ ਮੁੜ ਇਹ ਉਸਾਰੀ ਹੋਣ ਦਿੰਦਾ ਹੈ?
ਤੁਸੀਂ ਹੀ ਦੱਸੋ ਜਨਾਬ ਕਿ ਆਖਰ ਕੀ ਸਮਝਿਆ ਜਾਏ? ਇੱਥੇ ਵੱਡਾ ਸਵਾਲ ਇਹ ਹੈ ਕਿ ਪਟਿਆਲਾ ਦੇ ਮੇਅਰ ਵੀ aam aadmi party ਦੇ ਨਾਲ ਹੀ ਸੰਬੰਧਿਤ ਨੇ, ਤਾਂ ਕੀ ਕਾਰਵਾਈ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਹੋਈ ਸੀ ਜਾਂ MLA ਸਾਹਿਬ ਨੇ ਉਹਨਾਂ ਤੋਂ ਬਿਨਾਂ ਪੁੱਛੇ ਇਹ ਨੀਂਹ ਪੱਥਰ ਰਖਵਾ ਦਿੱਤਾ? ਆਖਰ ਸਹੀ ਕੀ ਹੈ, ਗਲਤ ਕੀ ਹੈ? ਪਟਿਆਲਾ ਤੋਂ ਦਮਨਪ੍ਰੀਤ ਸਿੰਘ ਦੀ ਰਿਪੋਰਟ, PTC News.